ਭਾਊ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਸਾਰਿਆਂ ਦਾ ਭਲਾ ਕਰਨ, ਚੜ੍ਹਦੀਆਂ ਕਲਾਂ ਬਖਸ਼ਣ। ਅੱਜ ਤੁਹਾਨੂੰ ਨਾ ਦੇਸ਼ ਦੀ ਵੰਡ ਤੋਂ ਬਾਅਦ ਦੀ ਇੱਕ ਮਾਸਟਰ ਤਾਰਾ ਸਿੰਘ ਜੀ ਦੀ ਚਿੱਠੀ, ਜਿਹੜੀ ਗਾਂਧੀ ਜੀ ਨਾਲ ਹੋਈ ਵਾਰਤਾਲਾਪ, ਉਹ ਦੱਸਦੇ ਹਾਂ। ਇੱਕ ਵਾਰ ਅਕਾਲੀ ਦਲ ਤੇ ਕਾਂਗਰਸ ਆਪਸ 'ਚ ਰਲ ਗਏ ਸੀ ਕੁਝ ਸਮੇਂ ਲਈ, ਪੰਜਾਬੀ ਸੂਬੇ ਦੀ ਮੰਗ ਉੱਠਣ ਤੋਂ ਪਹਿਲਾਂ ਦੀਆਂ ਇਹ ਗੱਲਾਂ। ਤੇ ਮਾਸਟਰ ਤਾਰਾ ਸਿੰਘ ਜੀ ਹੁਣਾਂ ਸੋਚਿਆ ਕਿ ਚਲੋ ਹੁਣ ਕਾਂਗਰਸ ਨਾਲ ਰਲ ਗਏ, ਵੱਡੇ ਲੀਡਰਾਂ ਨਾਲ ਗੱਲਬਾਤ ਹੋ ਗਈ। ਉਹਨਾਂ ਨੇ ਨਾ ਉਦੋਂ ਕਾਂਗਰਸ ਦੇ ਸਰਪ੍ਰਸਤ ਸੀ ਪ੍ਰਧਾਨ ਮੌਲਾਨਾ ਆਜ਼ਾਦ, ਉਹਨਾਂ ਨੂੰ ਇੱਕ ਚਿੱਠੀ ਲਿਖੀ ਕਿ ਫੌਜ ਦੇ ਵਿੱਚ ਸਿੱਖਾਂ ਦੀ ਗਿਣਤੀ ਵੱਧ ਕੀਤੀ ਜਾਵੇ। ਤੇ ਨਾਲ ਦੀ ਨਾਲ ਹੀ ਮਾਸਟਰ ਜੀ ਨੇ ਸੋਚਿਆ ਕਿ ਇਹ ਚਿੱਠੀ ਗਾਂਧੀ ਜੀ ਨੂੰ ਵੀ ਭੇਜ ਦਈਏ। ਤੇ ਗਾਂਧੀ ਜੀ ਨੇ ਜਿਹੜਾ ਉੱਤਰ ਦਿੱਤਾ, ਉਹ ਤੁਹਾਨੂੰ ਮੈਂ ਅੰਗਰੇਜ਼ੀ 'ਚ ਪਹਿਲਾਂ ਪੜ੍ਹ ਕੇ ਸੁਣਾਉਣਾ, ਬਾਕੀ ਤੁਸੀਂ ਫਿਰ ਪੰਜਾਬੀ ਵੀ ਦੱਸਾਂਗੇ।
You have nothing in common with Congress. You believe in its rules of sword. The Congress does not.
ਹਾਂਜੀ ਦੋਸਤੋ, ਮਤਲਬ ਇਹਦੀ ਪੰਜਾਬੀ ਕਿ ਗਾਂਧੀ ਜੀ ਨੇ ਕਿਹਾ ਕਿ ਤੁਹਾਡਾ ਕਾਂਗਰਸ ਦੇ ਵਿੱਚ ਕਿਸ ਤਰ੍ਹਾਂ ਕੁਝ ਵੀ ਇੱਕ ਹੋ ਸਕਦਾ, ਕਿਉਂਕਿ ਤੁਸੀਂ ਕਿਰਪਾਨ ਦਾ ਰੂਲ ਜਾਣਦੇ ਜੇ, ਤੁਸੀਂ ਵਿਸ਼ਵਾਸ ਕਰਦੇ ਕਿਰਪਾਨ ਦੇ ਵਿੱਚ, ਤੇ ਕਾਂਗਰਸ ਇਹਦੇ 'ਚ ਵਿਸ਼ਵਾਸ ਨਹੀਂ ਕਰਦੀ, ਕਿਉਂਕਿ ਗਾਂਧੀ ਜੀ ਆਪਣੇ ਆਪ ਨੂੰ ਅਹਿੰਸਾਵਾਦੀ ਸਮਝਦੇ ਸੀ। ਪਰ ਦੋਸਤੋ, ਗੱਲ ਇੱਥੇ ਬੜੀ ਮਜ਼ੇ ਵਾਲੀ ਆ ਕਿ ਜੇ ਹਿੰਸਾ ਇੰਨੀ ਮਾੜੀ ਹੋਵੇ, ਫਰਜ਼ ਕਰੋ ਜੇ ਦੇਸ਼ ਦੀਆਂ ਸਰਹੱਦਾਂ ਤੋਂ ਫੌਜ ਹਟਾ ਲਈਏ, ਜੇ ਗਾਂਧੀ ਜੀ ਦੇ ਹਿਸਾਬ ਨੂੰ ਮੰਨਣਾ ਹੋਵੇ ਵੀ ਹਥਿਆਰਾਂ ਦੀ ਲੋੜ ਨਹੀਂ, ਤੇ ਫੇਰ ਆਪਾਂ ਇੰਨੀ ਫੌਜ ਕਿਉਂ ਉੱਥੇ ਪਾਈ? ਦੂਜੇ ਨੰਬਰ ਤੇ ਦਰਾ ਖੈਬਰ ਕਿਰਪਾਨ ਨਾਲ ਹੀ ਬੰਦ ਹੋਇਆ, ਉੱਦਾਂ ਤੇ ਹੋਣਾ ਨਹੀਂ ਸੀ, ਨਹੀਂ ਤੇ ਅਫਗਾਨਿਸਤਾਨ ਦਾ ਅੱਜ ਵੀ ਸ਼ਾਇਦ ਹਿੰਦੁਸਤਾਨ ਹਿੱਸਾ ਹੁੰਦਾ। ਝਾਂਸੀ ਦੀ ਰਾਣੀ ਜਦੋਂ ਕਿਰਪਾਨ ਕੱਢ ਕੇ ਗਦਰ ਕਰਦੀ, ਸ਼ਿਵਾਜੀ ਜਦੋਂ ਆਪਣਾ ਅੰਗਰੇਜ਼ਾਂ ਨਾਲ ਲੜਦੇ ਆ, ਟੀਪੂ ਸੁਲਤਾਨ ਜੀ ਲੜਦੇ ਆ, ਇਹਨਾਂ ਚੀਜ਼ਾਂ ਨੂੰ ਗਾਂਧੀ ਜੀ ਭੁੱਲ ਜਾਂਦੇ ਆ। ਤੇ ਜਦੋਂ ਸਿੱਖ ਕਿਰਪਾਨ ਕੱਢ ਕੇ ਕੋਈ ਹੱਕ ਮੰਗ ਲੈਂਦੇ, ਉਦੋਂ ਸਾਰੇ ਦੁਆਲੇ ਹੋ ਜਾਂਦੇ। ਸੋ ਇਹ ਉਸ ਸਮੇਂ ਦੀ ਇੱਕ ਗੱਲ ਸੀ, ਤੁਹਾਡੇ ਨਾਲ ਸਾਂਝੀ ਕੀਤੀ। ਚੰਗੀ ਲੱਗੀ ਤੇ ਜ਼ਰੂਰ ਇਹ ਵੀਡੀਓ ਸ਼ੇਅਰ ਕਰ ਦਿਓ। ਸ਼ੁਰੂ ਤੋਂ ਹੀ ਜਿਹੜਾ ਵਾ ਇਹ ਕੰਮ ਇੱਦਾਂ ਹੀ ਚੱਲੀ ਆਉਂਦੇ ਰਹੇ ਆ, ਪਰ ਸਿੱਖ ਭੋਲੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਰਾਜਨੀਤੀ ਪੜ੍ਹਿਓ, ਪਰ ਇਹਨਾਂ ਪੜ੍ਹੀ ਨਹੀਂ। ਇਹ ਤੇ ਆਪਸ 'ਚ ਹੀ ਲੱਤਾਂ ਖਿੱਚਦੇ ਰਹਿੰਦੇ ਇੱਕ ਦੂਜੇ ਦੀਆਂ, ਵੀ ਦੂਜਾ ਤਾਂਹ ਨਾ ਚਲੇ ਜੇ। ਕੋਈ ਜੇ ਉੱਠਦਾ ਤੇ ਉਹਦੇ ਸਾਰੇ ਆਲੇ ਦੁਆਲੇ ਹੋ ਜਾਂਦੇ ਵੀ ਉਹਨੂੰ ਕਿਸ ਤਰ੍ਹਾਂ ਸਾਂਭ ਲਈਏ, ਕਿਤੇ ਸਾਡੀ ਰੋਟੀ ਰੋਜੀ ਨਾ ਬੰਦ ਹੋ ਜੇ। ਬਾਕੀ ਸਤਿ ਸ੍ਰੀ ਅਕਾਲ ਭਾਊ ਸਾਰਿਆਂ ਨੂੰ।